ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਵੀਡੀਓ ਲੈ ਕੇ ਆਏ ਹਾਂ, ਢਿੱਲੋਂ ਕਲੋਨੀ, ਪਰਸਰਾਮ ਨਗਰ ਦੇ ਨੇੜੇ। ਗਹਿਣੇ ਦੇਣੀ ਹੈ 6 ਲੱਖ ਰੁਪਏ ਵਿੱਚ। ਅਗਰ ਕਿਸੇ ਨੇ ਵੀਰ ਭਰਾ ਨੇ ਗਹਿਣੇ ਲੈਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਜੇ ਕਿਸੇ ਨੇ ਮੁੱਲ ਵੀ ਲੈਣੀ ਹੈ ਤੇ ਮੁੱਲ ਵੀ ਵੇਚਣੀ ਹੈ, ਤੇ ਡਿਮਾਂਡ ਇਹਨਾਂ ਦੀ 28 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਥੱਲੇ ਇਹਦੇ ਦੋ ਬੈੱਡਰੂਮ ਹੈ, ਡਰਾਇੰਗ ਰੂਮ ਹੈ, ਦੋ ਬਾਥਰੂਮ ਬਣੇ ਹੋਏ ਆ। ਬਹੁਤ ਹੀ ਵਧੀਆ ਨਿਊ ਕੋਠੀ ਬਣੀ ਵੀ ਹੈ। ਤੇ ਜਿਹੜਾ ਵੀ ਇਹਦੇ ਵਿੱਚ ਕੰਮ ਰਹਿੰਦਾ ਹੈ, ਜੋੜੀ ਪੱਲੇ ਦਾ, ਸੈਂਟਰੀ ਦਾ ਜਾਂ ਬਿਜਲੀ ਦਾ ਕੰਮ ਕੰਪਲੀਟ ਕਰਕੇ ਦੇਣੀ ਹੈ ਮਾਲਕਾਂ ਨੇ। ਜੇ ਗਹਿਣੇ ਵੀ ਦੇਣੀ ਹੈ ਤਾਂ ਵੀ ਕੰਪਲੀਟ ਕਰਕੇ ਦੇਣੀ ਹੈ, ਜੇ ਮੁੱਲ ਵੀ ਕਿਸੇ ਨੇ ਲੈਣੀ ਹੈ ਤੇ ਕੰਪਲੀਟ ਕੋਠੀ ਮਿਲੂਗੀ। ਉੱਪਰ ਇੱਕ ਬੈੱਡਰੂਮ ਹੈ ਤੇ ਬਾਥਰੂਮ ਬਣਿਆ ਹੋਇਆ ਹੈ। ਬਹੁਤ ਹੀ ਵਧੀਆ ਨਿਊ ਕੋਠੀ ਬਣੀ ਵੀ ਹੈ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਤੇ YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ ਫੋਲੋ ਕਰ ਦਿਓ, ਤੇ ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ। ਕਿਸੇ ਵੀ ਵੀਰ ਭਰਾ ਨੇ ਗਹਿਣੇ ਲੈਣੀ ਹੈ, ਗਹਿਣੇ ਵੀ ਲੈ ਸਕਦਾ। 6 ਲੱਖ ਰੁਪਏ ਵਿੱਚ ਗਹਿਣੇ ਮਿਲੂਗੀ। ਤੇ ਜੇ ਮੁੱਲ ਲੈਣੀ ਹੈ ਤੇ ਡਿਮਾਂਡ ਇਹਨਾਂ ਦੀ 28 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ, ਪਰਸਰਾਮ ਨਗਰ ਦੇ ਨੇੜੇ ਢਿੱਲੋਂ ਕਲੋਨੀ ਹੈ। 100 ਗਜ ਦੀ ਕੋਠੀ ਹੈ ਤੇ ਸੜਕ ਇਹਦੇ ਮੂਹਰੇ 30 ਫੁੱਟ ਦੀ ਹੈ। ਜੋ ਵੀ ਇਹਦੇ ਫਰੰਟ 30 ਫੁੱਟ ਤੇ ਲੱਗਦਾ ਸੜਕ ਤੇ। ਉੱਪਰ ਇੱਕ ਬੈੱਡਰੂਮ ਬਣਿਆ ਤੇ ਬਾਥਰੂਮ ਬਣਿਆ ਹੋਇਆ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। ਕਿਸੇ ਵੀਰ ਭਰਾ ਨੇ ਗਹਿਣੇ ਵਾਸਤੇ ਜਾਂ ਮੁੱਲ ਵਾਸਤੇ ਐਡ ਕਰਾਉਣੀ ਹੈ, ਐਡ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇ ਗੇ, ਬਿਲਕੁਲ ਫ੍ਰੀ ਹੈ ਤੇ ਐਡ ਤੁਹਾਡੀ ਅਸੀਂ ਫ੍ਰੀ ਕਰਾਂਗੇ। ਕੋਈ ਵੀ ਵੀਰ ਭਰਾ ਐਡ ਕਰਾਉਣਾ ਚਾਹੁੰਦਾ ਤੇ ਐਡ ਬਿਲਕੁਲ ਫ੍ਰੀ ਹੈ। ਕੋਠੀ ਦੀ, ਮਕਾਨ ਦੀ, ਜ਼ਮੀਨ ਦੀ, ਪਲਾਟ ਦੀ। ਨਿਊ ਕੋਠੀ ਬਣੀ ਵੀ ਹੈ, ਬਹੁਤ ਹੀ ਵਧੀਆ ਕੋਠੀ ਹੈ। ਕਿਸੇ ਵੀਰ ਭਰਾ ਨੇ ਗਹਿਣੇ ਲੈਣੀ ਹੋਵੇ ਤਾਂ ਗਹਿਣੇ ਵੀ ਲੈ ਸਕਦਾ ਹੈ। 6 ਲੱਖ ਰੁਪਏ 'ਚ ਗਹਿਣੇ ਦੇਣੀ ਹੈ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।